ਦੋਸਤੋ, ਇੱਕ ਝੋਟੀ ਦਿਖਾਉਣ ਲੱਗੇ, ਗੱਭਣ ਝੋਟੀ, ਘਰੇਲੂ ਮੱਝ ਕਹ ਲਓ ਜਾਂ ਝੋਟੀ ਕਹ ਲਓ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਬਾਈ ਕੋਲੇ ਦੋ ਹੀ ਪਸ਼ੂ ਹੈ, ਇੱਕ ਇੱਧਰ ਛੋਟੀ ਬੱਚੀ ਰੱਖੀ ਹੋਈ ਹੈ ਤੇ ਇੱਕ ਇਹ ਝੋਟੀ ਰੱਖੀ ਹੋਈ ਹੈਗੀ। ਦੇਖਣੀ ਪਰਖਣੀ ਦੀ ਬੜੀ ਸ਼ੌਕੀਨ ਹੈ ਤੇ ਕੱਦ ਕਾਠ ਵੀ ਚੰਗਾ ਗਾ। ਬਾਕੀ ਥੋੜਾ ਜਿਹਾ ਮੰਨ ਕੇ ਜਿਵੇਂ ਪਹਿਲਣ ਕੱਟੀ ਆ, ਬੰਦ ਜੇ ਲੇਵੇ ਦੀ ਆ। ਬਾਕੀ ਤੁਹਾਨੂੰ ਤੋਰ ਧਾਰ ਕੇ ਤੁਹਾਨੂੰ ਬਾਹਰ ਕੱਢ ਕੇ ਕੱਟੀ ਦਿਖਾ ਦਿਆਂਗੇ। ਪਹਿਲਾਂ ਨਿਰਖ ਪਰਖ ਕਰਕੇ ਵੀਡੀਓ ਦੇਖਿਓ ਤੇ ਫੇਰ ਜਿਹੜਾ ਖਰੀਦਣ ਵਾਸਤੇ ਮਾਲਕ ਨਾਲ ਸੰਪਰਕ ਕਰਿਓ। ਜਾਇਜ਼ ਜਿਹਾ ਰੇਟ ਹੋਊਗਾ ਤੇ ਰੇਟ ਜਿਹੜਾ ਹੋਊਗਾ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ, ਠੀਕ ਆ। ਤੇ ਜਿਹੜੇ ਭਰਾ ਨੂੰ ਪਸੰਦ ਆਊ, ਤਸੱਲੀ ਕਰਕੇ ਖਰੀਦ ਲਿਓ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ ਅਵਤਾਰ ਸਿੰਘ ਹੈ ਜੀ, ਸਨ of Sewak Singh, ਪਿੰਡ ਹਮੀਰਗੜ੍ਹ ਹੈ ਜੀ, ਨੇੜੇ ਭਗਤਾ ਭਾਈ ਕਾ।
ਹਾਂਜੀ ਹਾਂਜੀ। ਭਗਤੇ ਭਾਈ ਤੋਂ ਹੈਗਾ 5 ਕਿਲੋਮੀਟਰ ਦਾ, 4 ਕਿਲੋਮੀਟਰ।
4 ਕਿਲੋਮੀਟਰ ਹੈ ਵੀਰੇ।
ਇਹਦੇ ਜਲਾਲ 5-4 ਕਿਲੋਮੀਟਰ ਹੈਗਾ।
5-4 ਕਿਲੋਮੀਟਰ ਹੀ ਜਲਾਲ ਹੈ।
ਤੇ ਮੋਬਾਈਲ ਨੰਬਰ ਆਪਣਾ?
9878871487।
ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ, ਵਪਾਰ ਦਾ ਨਹੀਂ ਵੀਰੇ, ਘਰੇ ਹੀ ਆਪਣੀ ਘਰ ਦਾ ਹੀ ਹੈ।
ਘਰ ਦੂ ਹੈ। ਕਿੰਨੇ ਆਹੀ ਦੋ ਪਸ਼ੂ ਆ ਆਪਣੇ ਕੋਲੇ?
ਹਾਂ ਹਾਂ, ਦੋ ਪਸ਼ੂ ਹੀ ਵੀਰੇ।
ਠੀਕ ਹੈ। ਇਹ ਹੁਣ ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਹੈ ਵੀਰੇ।
ਠੀਕ ਆ। ਅੱਜ 19 ਤਰੀਕ 10 ਮਹੀਨੇ 2025 ਨੂੰ ਵੀਡੀਓ ਬਣ ਰਹੀ ਆ।
ਹਾਂਜੀ।
ਤੇ ਦਿਨ ਕਹਿ ਰਹਿ ਗਏ ਸੂੰਦੇ ਇਹਦੇ?
5-4 ਦਿਨ ਲੈ ਜੂ ਵੀਰੇ ਹਜੇ ਹੋਰ।
ਯਾਨੀ 23-24 ਤੱਕ ਦਿਨ ਪੂਰੇ ਕਰਦੀ ਆ।
ਹਾਂ, 23-24 ਤੱਕ।
ਠੀਕ ਹੈ। ਤੇ ਇਹਦੀ ਮਾਂ ਵਧੀਆ ਸੀ ਆਪਣੇ ਕੋਲੇ? ਕਿੰਨੇ ਕੁ ਦੁੱਧ ਵਾਲੀ ਸੀਗੀ?
ਹਾਂ, ਮਾਂ ਵਧੀਆ ਸੀ ਵੀਰੇ। ਮਾਂ ਨੇ ਪਹਿਲੇ ਸੂਏ ਦਿੱਤਾ 12 ਕੁ ਲੀਟਰ।
ਠੀਕ ਹੈ। ਤੇ ਹੁਣ ਇਹ ਗੱਭਣ ਗੁੱਭਣ ਕਿਹੜੇ ਤੋਂ ਹੈ?
ਇਹ ਗੱਭਣ ਆਪਣੇ ਸਰਕਾਰੀ ਸੀਮਨ ਦਾ ਹੀ ਹੈਗਾ ਸਾਹਣ, ਬਹੁਤ ਵਧੀਆ ਸਾਹਣ ਆ।
ਪਿੰਡ 'ਚ?
ਹਾਂ, ਪਿੰਡ 'ਚ ਉਹ ਤੋਂ ਕ੍ਰਾਸ ਆ।
ਅੱਛਾ, ਉਹ ਕ੍ਰੋਸਿੰਗ ਵਾਸਤੇ ਰੱਖਿਆ ਵਾ, ਉਹ ਤੋਂ ਕ੍ਰੋਸ ਹੋਈ ਵੀ ਆ।
ਹਾਂ, ਕ੍ਰਾਸ। ਹਾਂਜੀ ਹਾਂਜੀ।
ਲੈ ਕੇ ਤੋਰ ਦੇਵੇ ਝੋਟੀ ਫਿਰ। ਤੇ ਪਹਿਲੇ ਸੂਏ ਸੂਣ ਵਾਲੀ ਹੈ। ਕੱਦ ਕਾਠ ਵਾਲੇ ਪੱਖ ਤੋਂ ਬੇਲ, ਲੰਬਾਈ, ਉਚਾਈ ਤੇ ਝੋਟੀ ਦਾ ਵਜਨ ਕਾਫੀ ਸ਼ੌਕੀਨ ਆ, ਚੰਗੀ ਹੈਗੀ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂ ਥੋੜਾ ਜਿਹਾ, ਜੇ ਤੁਹਾਨੂੰ ਪਤਾ ਹੀ ਪਹਿਲਾਂ ਕੱਟੀਆਂ ਹਨਾ ਹੁੰਦੀਆਂ, ਇੱਕ ਤਾਂ ਥੋੜਾ ਜਿਹਾ ਘਰੇਲੂ,
ਇਹ ਆਪਣਾ ਲਾ ਦੇਣੇ ਨਾ ਸੰਗਲ ਲਾ ਦੇਣੇ, ਧਲਿਆਰੇ ਥੋੜੀ ਕਰਦੀ ਹੈ।
ਹਾਂ ਥੋੜਾ ਜਿਹਾ ਕੁਛ ਬਾਕੀ ਘਰੇਲੂ ਪਸ਼ੂ ਥੋੜਾ ਉਹ ਵੀ ਕਰ ਜਾਂਦਾ ਹੈ ਨਾ। ਤੇ ਇੱਥੋਂ ਤੁਸੀਂ ਅਡਰ ਦੀ ਕੁਆਲਿਟੀ ਚੈੱਕ ਕਰ ਲਿਓ, ਥੋੜਾ ਹੌਲੀ ਤੋਰ ਲਈ।
ਹਾਂਜੀ ਹਾਂਜੀ।
ਤੇ ਇੱਥੋਂ ਦੇਖੋ ਨਾ, ਥੋੜਾ ਜਿਹਾ ਬੰਦ ਜੇ ਲੇਵੇ ਦੀ। ਬਾਕੀ ਥਣ ਚਾਰ ਆ, ਵੱਖਰੀ ਜਿਹੀ ਫੋਰਸ਼ਾਂ ਕੋਈ ਨਹੀਂ ਤੁਹਾਨੂੰ ਮਿਲੂ। ਮੋੜ ਲਿਆ ਫਿਰ, ਮੋੜ ਲਿਆ। ਇੱਥੋਂ ਤੁਹਾਨੂੰ ਤੋਰ ਕੇ ਦਿਖਾ ਦਿੰਦਾ ਆਪਾਂ ਥੋੜਾ ਜਿਹਾ ਨਾ। ਰੋਕੀ ਇੱਥੇ ਜੇ ਰੁਕ ਜਾਂਦਾ। ਇਹ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਮੈਂ ਚੈੱਕ ਕਰਾ ਦੇਣਾ ਗਾ। ਬੰਨ ਲਾ, ਕੋਈ ਗੱਲ ਨਹੀਂ, ਬੰਨ ਲਾ ਵੀਰੇ। ਬਾਕੀ ਰਾਜੀ ਰੂਜੀ ਪੂਰੀ ਸੋਹਣੀ ਹੈਗੀ। ਤੁਹਾਨੂੰ ਨੇੜੇ ਹੋ ਕੇ ਥਣਾਂ ਦੇ ਬਣਤਰ ਦਿਖਾ ਦੇਣਾ ਹੈਗਾ। ਤੇ ਇੱਥੋਂ ਚੈੱਕ ਕਰ ਲਿਓ, ਠੀਕ ਹੈ। ਅਡਰ ਦੀ ਕੁਆਲਿਟੀ ਤੱਕ ਸੋਹਣੀ ਹੈਗੀ। ਕਰਮ ਵਾਲੇ ਹਜੇ 5-4 ਦਿਨ ਸੂਣ ਦੇ ਬਾਕੀ ਪਏ ਨੇਗੇ। ਜਿਵੇਂ ਜਿਵੇਂ ਸੂਣ ਦਾ ਨੇੜਾ ਲੱਗੂਗਾ, ਠੀਕ ਆ, ਉਸ ਹਿਸਾਬ ਨਾਲ ਅਡਰ ਵਧੀਆ ਤਿਆਰ ਕਰ ਲੂਗੀ। ਥਣਾਂ ਜਿਹੜਾ ਗੈਪ ਸੀਗਾ ਉਹ ਸੋਹਣਾ ਗਾ, ਠੀਕ ਹੈ। ਥੋੜਾ ਡਰੀ ਖੜੀ ਹੈਗੀ। ਘੁਮਾ ਲਾ ਵੀਰੇ। ਲੈ ਇੱਕ ਹੋਰ ਕੱਢੀ ਕਰਾ ਇੱਧਰ ਨੂੰ, ਟਿਕਾਈ ਨਾ ਕੱਢ ਲੂ। ਆਹ ਫਰਸ਼ ਕੱਢ ਨੂੰ ਕੱਢ ਲਾ, ਕੋਈ ਗੱਲ ਟਿਕਾਈ ਜੀ ਨਾਲ।
ਆਇਆ ਪਤਾ ਹੈ।
ਤਾਂ ਕਿਸੇ ਭਰਾ ਨੇ ਕੋਈ ਦੂਰ ਦੂਰ ਦਰਾਡੇ ਤੋਂ ਆਉਣਾ ਹੁੰਦਾ ਨਾ, ਜਾਂ ਆਨਲਾਈਨ ਖਰੀਦਣੀ ਆ, ਤਾਂ ਉਹਨਾਂ ਭਰਾ ਵਾਸਤੇ ਕੋਈ ਦਿੱਕਤ ਨਾ ਲੱਗੇ, ਕੋਈ ਪੈਰ ਪੂਰ ਦੀ ਲੰਗ ਲੁੰਗ ਵਾਲੀ ਕੰਮ, ਕੋਈ ਭਾਰ ਪੂਰ ਦੀ ਸ਼ਿਕਾਇਤ ਨਹੀਂ ਕੋਈ ਹੈਗੀ।
ਲੇਵੇ ਦਾ ਭਲਾ ਨਾ ਨਹੀਂ ਨਹੀਂ, ਭਾਰ ਭੂਰ ਦੀ ਆਪਣੀ 100% ਗਾਰੰਟੀ ਹੈ ਵੀਰੇ।
ਤੋਰੀ ਇਹ ਇੱਥੋਂ ਤੈਨੂੰ,
ਠੰਡੀ ਸੀਲ ਬਥੇਰੀ ਹੈ, ਭਲਾ ਜਵਾਕ ਹੱਥ ਮਾਰੀ ਜਾਣ ਲੇਵੇ 'ਚ ਤਾਂ।
ਠੀਕ ਹੈ।
ਹਾਂਜੀ।
ਲੈ ਇੱਥੋਂ ਦੇਖ ਲਿਓ, ਅਡਰ ਦੀ ਕੁਆਲਿਟੀ ਸੋਹਣੀ ਹੈ, ਠੀਕ ਹੈ।
ਰੇਟ ਵੀਰ ਫਿਰ ਕੀ ਕਰਨਾ ਆਪਾਂ?
ਰੇਟ ਕਰਨ ਨੂੰ ਵੀਰੇ ਭਲਾ ਇੱਕ 20 ਕਰਾ ਲਓ, 25 ਕਰਾ ਲਓ, ਇੱਕ 15 ਹੀ ਛੱਡ ਦਿਆਂਗੇ ਆਪਾਂ।
ਹਾਂ, ਮਾਨਤਨ ਵਿੱਚੋਂ
ਮਾਨ ਤਾਨ ਥੋੜ੍ਹਾ ਬਹੁਤਾ ਕਰ ਲਾਂਗੇ ਮੌਕੇ ਤੇ।
ਥੋੜ੍ਹਾ ਬਹੁਤਾ ਹੋ ਜਾਊਗਾ।
ਹਾਂਜੀ।
ਠੀਕ ਹੈ, 1,15,000 ਬਾਈ ਨੇ ਡਿਮਾਂਡ ਕੀਤੀ ਹੈ ਤੇ ਇਹ 'ਚੋਂ ਥੋੜ੍ਹਾ ਬਹੁਤਾ ਤੁਹਾਡਾ ਜਿਹੜਾ ਮਾਨ ਤਾਂ ਜ਼ਰੂਰ ਹੋ ਜਾਊਗਾ। ਠੀਕ ਹੈ, ਫੇਸ ਕੁਆਲਿਟੀ ਸਿੰਗਲ ਸੋਹਣੀ ਚੰਗੀ ਹੈ। ਤੇ ਬਾਕੀ ਕਮੈਂਡੀ ਸਾਈਡ ਦੇ ਥਣਾਂ ਦੀ ਬੰਤ ਤੁਹਾਨੂੰ ਦਿਖਾ ਦੇਣਾ ਮੈਂ। ਪਿੰਡ ਹੈਗਾ ਬਾਈ ਦਾ ਹਮੀਰਗੜ੍ਹ, ਨੇੜੇ ਭਗਤਾ ਭਾਈ ਕਾ ਤੇ ਜਲਾਲ ਹੈ। ਤੇ ਜਿਹੜੇ ਭਰਾ ਨੂੰ ਪਸੰਦ ਆਊਗੀ, ਤਹਿਸੀਲ ਰਾਮਪੁਰਾ ਫੂਲ ਪਏਗੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ। ਹਾਂਜੀ।
ਠੀਕ ਹੈ, ਜਿਹੜੇ ਭਰਾ ਨੂੰ ਪਸੰਦ ਆਊ ਬਾਈ ਨਾਲ ਸੰਪਰਕ ਕਰ ਲੂਗਾ। ਧੰਨਵਾਦ ਜੀ।